ਮਦਾਨੇ ਭਾਜੀ ਧਿਆਨ ਨਾਲ ਧਿਆਨ ਨਾਲ ਆਓ। ਦੇਖੋ ਸਾਡੇ ਕੈਮਰਾਮੈਨ ਸਾਹਿਬ ਡਿੱਗ ਚੁੱਕ ਚੁੱਕੇ ਸੀਗੇ
ਰਸਤੇ ਰਸਤੇ ਇੰਨੇ ਖਤਰਨਾਕ ਨੇ, ਕੈਮਰੇ ਸਾਹਿਬ ਛਾਲ ਮਾਰਦੇ।
ਤੇ ਧਿਆਨ ਨਾਲ ਤੁਹਾਨੂੰ ਅਸੀਂ ਦੱਸਾਂਗੇ ਕਿ ਕਿਹੜਾ ਇਲਾਕਾ ਆ। ਦੇਖ ਲਓ ਗੱਡੀ ਫਸ ਚੁੱਕੀ ਆ ਤੇ ਨਿਕਲਣਾ ਥੋੜਾ ਜਿਹਾ ਔਖਾ ਹੋ ਜਾਂਦਾ ਆ।
ਚਲੋ ਚਲੋ ਭਾਜੀ, ਇਹੀ ਹੈ।
ਕੰਢੀ ਦੇ ਅਸੀਂ ਉਹਨਾਂ ਇਲਾਕਿਆਂ ਦੇ ਵਿੱਚ ਮਤਲਬ ਘੁੰਮਦੇ ਆ ਜਿੱਥੇ ਰਸਤਾ ਹੀ ਹੈ ਨਹੀਂ, ਔਰ ਇੰਨੇ ਖਤਰਨਾਕ ਇਲਾਕੇ ਆ ਕਈ। ਮੈਂ ਇਹ ਵੀ ਨਹੀਂ ਕਹੂੰਗਾ ਕਿ ਖਤਰਨਾਕ ਆ, ਸ਼ਾਂਤ ਆ, ਵਧੀਆ ਆ, ਕੋਈ ਲੁੱਟ ਖੁੱਟ ਨਹੀਂ ਹੈਗੀ। ਪਰ ਮੇਨ ਗੱਲ ਤਾਂ ਹੁਣ ਇਹ ਆ ਭਾਜੀ ਕਿ ਜਿਹੜੇ ਰਸਤੇ ਆ, ਰਸਤੇ ਹੀ ਹੈ ਨਹੀਂ ਆ, ਖੱਡਾਂ ਦੇ ਵਿੱਚੋਂ ਅਸੀਂ ਜਾਂਦੇ ਆ, ਠੀਕ ਆ ਨਾ।
ਬਿਲਕੁਲ
ਤੇ ਆਪਣੇ ਜਿਹਨਾਂ ਕੋਲ ਤਾਂ ਗੱਡੀਆਂ ਮੋਟਰਾਂ ਹੈਗੀਆਂ ਆ, ਉਹਨਾਂ ਲਈ ਤਾਂ ਕੋਈ ਔਖਾ ਨਹੀਂ ਹੈਗਾ। ਇਹਨਾਂ 'ਚ ਜ਼ੋਰ ਜ਼ਿਆਦਾ ਹੁੰਦਾ ਆ ਤੇ ਨਿਕਲ ਜਾਂਦਾ ਆ ਬੰਦਾ, ਤੇ ਕਈ ਵਾਰੀ ਇਹ ਮੋਟਰਸਾਈਕਲ ਵਗੈਰਾ ਫਸ ਜਾਂਦਾ ਆ।
ਇਹ ਸਾਡੇ ਮੂਹਰੇ ਸਾਡੇ ਮੂਹਰੇ ਟੂਰਿਸਟ ਵੀ ਆ ਰਹੇ ਹੋਰ।
ਇਹ ਵੀ ਭਾਈ ਸਾਹਿਬ ਹੁਣੀ ਸਾਡੇ ਨਾਲ ਅੱਗੇ ਅੱਗੇ ਜਾ ਰਹੇ ਆ, ਟੂਰਿਸਟ ਆ, ਉਹਦੇ
ਟੂਰਿਸਟ ਹੀ ਹੈ ਭਾਜੀ। ਕਿੱਥੇ ਦਾ ਨੰਬਰ ਹੈ? ਸੀ ਜੀ ਛੱਤੀਸਗੜ੍ਹ ਤੋਂ ਆਇਆ।
ਛੱਤੀਸਗੜ੍ਹ ਤੋਂ ਆਏ ਹੋ ਆ ਜੀ, ਤੇ ਵਿੱਚ ਕੁਝ ਮੈਂਬਰ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਾਸੀ ਆ। ਤੇ ਅੱਜ ਅਸੀਂ ਤੁਹਾਨੂੰ ਕੁਝ ਪੁਰਾਣੀਆਂ ਚੀਜ਼ਾਂ ਦਿਖਾਲਣ ਜਾ ਰਹੇ ਆ, ਗੁਫਾਵਾਂ ਜਿਹਨਾਂ ਨੂੰ ਕਹਿ ਦਈਦਾ caves, ਪੁਰਾਣੀਆਂ ਗੁਫਾਵਾਂ ਜਿੱਥੇ ਸ਼ੇਰ ਰਹਿੰਦਾ। ਅਸੀਂ ਅੱਜ ਉਹਨਾਂ ਗੁਫਾਵਾਂ ਦੇ ਵਿੱਚ ਚੱਲੇ ਆ। ਦੇਖ ਲਓ ਅਸੀਂ ਰਿਸਕ ਲੈ ਰਹੇ ਆ, ਪਰ ਇੱਕੋ ਹੀ ਇੱਕ ਰਿਕੁਐਸਟ ਹੁੰਦੀ ਆ ਕਿ ਤੁਸੀਂ ਵੱਧ ਤੋਂ ਵੱਧ ਸਾਡੇ ਚੈਨਲ ਨੂੰ, ਪੇਜ ਨੂੰ ਫਾਲੋ ਤੇ ਲਾਈਕ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ, ਲੋਕਾਂ ਨੂੰ ਵੀ ਦੱਸਿਆ ਕਰੋ ਤੇ ਆਪ ਵੀ ਤੁਸੀਂ ਸਾਨੂੰ ਦੱਸਿਆ ਕਰੋ ਕਿਹੜੀ ਜਗ੍ਹਾ ਤੋਂ ਵੀਡੀਓ ਦੇਖਦੇ ਆ।
ਲੋਕੀ ਦੱਸਿਆ ਕਰੋ ਲੋਕਾਂ ਦੇ
ਔਰ ਦੇਖੋ ਇਸ ਇਲਾਕੇ ਚੋਂ ਇੱਧਰਲੇ ਲੋਕ ਲੰਘ ਕੇ ਜਾਂਦੇ ਆ। ਔਰ ਆਹ ਭਾਜੀ ਘਰ ਦਿਖਾ ਲਓ ਤੁਸੀਂ, ਦੇਖੋ ਘਰ ਜੀ। ਤੇ ਜਦੋਂ ਇਸ ਸੜਕ ਦੇ ਉੱਤੇ ਬਰਸਾਤਾਂ ਦੇ ਵਿੱਚ ਪਾਣੀ ਆਉਂਦਾ ਆ ਤਾਂ ਬੰਦਾ ਡੁੱਬਣ ਵਾਲਾ ਕੰਮ ਹੋ ਜਾਂਦਾ ਆ, ਤੇ ਲੱਕ ਲੱਕ ਤੋਂ ਉੱਤੇ ਤੱਕ ਤਾਂ ਪਾਣੀ ਆਮ ਤੌਰ ਤੇ ਰਹਿੰਦਾ ਆ। ਤੇ ਜੇ ਤੁਸੀਂ ਕਹੋ ਕਿ ਮਤਲਬ ਇਸ ਇਲਾਕੇ ਵਿੱਚ ਰਹਿਣਾ ਬੜਾ ਔਖਾ ਆ, ਦੇਖਣ ਨੂੰ ਸਾਨੂੰ ਸੋਹਣੇ ਲੱਗਦੇ ਆ, ਪਰ ਜੇ ਗੱਲ ਕਰੀਏ ਰਹਿਣ ਸਹਿਣ ਦੀ,
ਵੀਡੀਓ 'ਚ ਜੁੜੇ ਰਹੋ, ਤੁਹਾਨੂੰ ਦੱਸਦੇ ਆ ਕਿਹੜਾ ਏਰੀਆ।
ਹਾਂ ਵੀਡੀਓ ਤੇ ਜੁੜੇ ਰਹੋ, ਤੁਹਾਨੂੰ ਅਸੀਂ ਦੱਸਾਂਗੇ ਕਿ ਕਿਹੜਾ ਇਲਾਕਾ ਆ। ਦੇਖ ਲਓ ਗੱਡੀ ਫਸ ਚੁੱਕੀ ਆ ਤੇ ਨਿਕਲਣਾ ਥੋੜਾ ਜਿਹਾ ਔਖਾ ਹੋ ਜਾਂਦਾ ਆ।
ਚਲੋ ਚਲੋ ਭਾਜੀ, ਇਹੀ ਹੈ।
ਇਹੀ ਹੈ ਰਸਤਾ ਜੀ।
ਹੁਣ ਸਾਨੂੰ ਵੀ ਨਹੀਂ ਪਤਾ, ਅਸੀਂ ਤਾਂ ਤੁਹਾਡੇ ਪਿੱਛੇ ਹੀ ਆ।
ਅੱਛਾ ਜੀ।
ਤੁਹਾਡੇ ਨਾਲ, ਤੁਹਾਡੇ ਕਰਕੇ ਦਸੂਹੇ ਵਾਲਾ ਕਾਂਡ,
ਤੁਹਾਡੇ ਹੌਸਲੇ ਨਾਲ ਹੀ ਤੁਰੇ ਹੋ ਆ ਭਾਈ। ਉਹ ਛਿੱਟੇ ਪੈਣੇ ਭਾਈ, ਛਿੱਟੇ ਪੈਣੇ, ਪਿੱਛੇ ਰੱਖਿਓ ਮਾੜਾ ਜਿਹਾ, ਛਿੱਟੇ ਪਾ।
ਦਸੂਹੇ ਵਾਲਾ ਕਾਂਡ ਨਾ ਹੋ ਜਾਏ। ਉਹ ਤੇ ਫਸ ਗਈ ਗੱਡੀ।
ਚਲੋ ਕੋਈ ਨੀ, ਕੋਈ ਨੀ, ਠੀਕ ਆ।
ਉਰੇ ਉਰੇ ਹੀ ਆ ਬਸ।
ਇਹ ਜਿਹੜੀ ਲੋਕੇਸ਼ਨ ਹੈ ਨਾ, ਇਹ thana dam ਸਾਰਿਆਂ ਨੂੰ ਪਤਾ ਹੀ ਆ, Dholwaha ਜਨੋੜੀ ਜਿਹਨੂੰ ਆਪਾਂ ਅੱਡਾ ਕਹਿ ਦਿੰਦੇ ਆ, ਉਸ ਤੋਂ ਅੱਗੇ thana dam ਪਿੰਡ ਮਨੋਤੇ, ਤੇ ਇਹ ਜਿਹੜਾ ਇਲਾਕਾ ਵੀ thana dam ਹੀ ਕਹਿ ਲਓ, ਇਹ ਥਾਣਾ ਪਿੰਡ ਆ ਤੇ ਇਹ ਜਿਹੜੀਆਂ ਗੁਫਾਵਾਂ ਆ ਉੱਥੇ ਆ।
ਪਰ ਥੋੜਾ ਜਿਹਾ ਅੰਦਰ ਆਉਣਾ ਪੈਂਦਾ ਜੇ ਵਧੀਆ ਚੀਜ਼ ਦੇਖਣੀ ਹੈ।
ਵਧੀਆ ਚੀਜ਼ ਦੇਖਣੀ ਆ, ਅੰਦਰ ਆਉਣਾ ਪੈਂਦਾ, ਆਪਣੇ ਸਾਧਨ ਥੋੜਾ ਜਿਹਾ ਮਜ਼ਬੂਤੀ ਆ ਲਿਆਉਣਾ ਪੈਣਾ ਆ, ਕਿਉਂਕਿ ਕਈ ਜਗ੍ਹਾ ਦੇ ਉੱਤੇ ਫਸਦੀ ਵੀ ਆ ਗੱਡੀ।
ਸੰਗ ਚ
ਲਗਭਗ ਅੱਧਾ ਪੌਣਾ ਕਿਲੋਮੀਟਰ ਪਿੱਛੇ ਸਾਡੀ ਗੱਡੀ ਖੜੀ ਆ।
ਹੂੰ
ਮੋਟਰਸਾਈਕਲ ਤਾਂ ਚਲੋ ਧੱਕੇ ਨਾਲ ਅਸੀਂ ਥੋੜਾ ਬਹੁਤਾ ਅੱਗੇ ਲੈ ਆਂਦਾ।
ਕਾਰ ਤਾਂ ਪਿੱਛੇ ਹੀ ਰਹਿ ਗਈ। ਆ ਸੁਰੰਗ ਦੇ ਲਾਗੇ ਦਾ ਜਾਣ ਦਾ ਰਾਹ ਹੀ ਹੈ ਨਹੀਂ ਲੱਗਦਾ।
ਆ ਭਾਜੀ ਇਹਦੇ ਉੱਤੋਂ ਦੀ ਆ ਜਾਓ,
ਚਲਿਏ ਜੀ।
ਆਜੋ ਆਜੋ। ਦੇਖੋ ਕਿੱਦਾਂ ਖਤਰਨਾਕ ਰਸਤਿਆਂ ਦੇ ਵਿੱਚੋਂ ਲੰਘ ਕੇ ਜਾਣਾ ਪੈਂਦਾ ਆ,
ਰਾਜਵੀਰ ਇੱਧਰ ਉੱਧਰ ਗਿਰ ਗਿਆ, ਪਾਣੀ 'ਚ ਜਾਣਾ ਪੁੱਤ। ਦੇਖ ਤਾਂ ਕੀ ਹੋ ਗਿਆ,
ਧਿਆਨ ਨਾਲ ਆਉਣਾ ਜੀ।
ਨਹਾਉਣਾ ਹੀ ਆ।
ਵੜਨਾ ਵਿੱਚ
ਵਿੱਚ ਬਣਦਾ ਦਾ ਰਾਹ ਹੈ ਨਹੀਂ ਜੀ,
ਦੇਖੀ ਆ ਸਾਲਾ ਸ਼ੇਰ ਆ ਜਿਹਨੂੰ ਭੰਗ
ਉਹ ਨਹੀਂ ਆਉਂਦਾ।
ਉਹ ਕੋਈ ਤਾਂ ਮੁੜ ਤੋਂ ਨਹੀਂ
ਬੋਰ ਕੀਤਾ ਕਦੀ ਬੋਰ ਕੀਤਾ।
ਬੋਲ ਨਹੀਂ ਗਾ
ਇਹ ਵੱਡਾ ਬੋਰ ਆ ਜੀ ਅੰਦਰ, ਰੱਬ ਦਾ ਕੀਤਾ।
ਇਹ ਕੁਦਰਤੀ ਬੋਰ ਕਿੱਦਾਂ ਆਉਂਦੀ ਹੈ ਨਾ।
ਚਮਗਾਦੜ ਬੋਲਦੇ ਆ ਅੰਦਰ,
ਉਹੀ ਮੈਂ ਦੇਖਦਾ ਪਿਆ,
ਕੀ
ਹਾਂ ਚਮਗਿੱਦੜ ਜੇ ਬੋਲਦੇ ਆ ਅੰਦਰ।
ਨਹੀਂ
ਇਹ ਕੁਦਰਤੀ ਤੌਰ ਤੇ ਬਣੀਆਂ ਹੋਈਆਂ ਗੁਫਾਵਾਂ ਆ। ਇੱਧਰ ਦੇਖੋ ਭਾਜੀ, ਉੱਤੋਂ ਜਦੋਂ ਮੀਂਹ ਪੈਂਦਾ ਨਾ ਝਰਨਾ ਟਾਈਪ ਇੱਥੇ ਜ਼ਰੂਰ ਬਣਦਾ ਹੋਣਾ। ਆਹ ਦੇਖੋ ਝਰਨਾ ਆ, ਇਹ ਸੁੱਕ ਗਿਆ ਆ, ਬਰਸਾਤਾਂ ਦੇ ਦਿਨਾਂ ਵਿੱਚ ਇਹ ਵਗਦਾ ਹੋਣਾ।
ਚੱਲ ਨਹੀਂ ਆਈ। ਕੈਮਰਾਮੈਨ ਨੂੰ ਵਿੱਚ ਵਾੜੋ ਥੋੜਾ ਜਿਹਾ, ਦੇਖਿਆ ਵੇ ਕੇ।
ਕੈਮਰਾਮੈਨ ਦੋ ਨੇ ਸਾਡੇ ਕੋਲ।
ਭਾਜੀ ਕਿੰਜ ਲੱਗ ਰਿਹਾ ਤੁਹਾਨੂੰ ਇੱਥੇ ਆ ਕੇ?
ਮੈਂ ਕਿਹਾ ਜੀ ਨਾ ਹੀ ਪੁੱਛੋ। ਆਈ ਜਾਵੇ।
ਕਾਫੀ ਠੰਡੀ ਹਵਾ ਆ ਰਹੀ ਹੈ ਅੰਦਰੋਂ।
ਹੂੰ ਬੜੀ ਹਵਾ ਚੱਲਦੀ ਅੰਦਰੋਂ ਜੀ।
ਹਾਂਜੀ ਹਾਂਜੀ,
ਸਮੈਲ ਕਿੱਦਾਂ ਆਈ ਨਾ ਅੰਦਰੋਂ।
ਪਾਣੀ ਖੜਾ ਨਾ, ਉਹਨੂੰ ਕੋਈ ਨਿਕਾਸ ਨਹੀਂ ਹੈਗਾ ਪ੍ਰੋਪਰ ਤੌਰ ਤੇ, ਉਹਦੀ ਸਮੈਲ ਆ। ਆਪਾਂ ਭਾਜੀ ਕਿਹੜੀ ਜਗ੍ਹਾ ਤੋਂ ਇਹ ਗੁਫਾ ਦੇਖਣ ਆਏ ਆ?
ਅਸੀਂ ਆਏ ਹਾਂ ਜੀ ਛੱਤੀਸਗੜ੍ਹ ਭਲਾਈ,
ਛੱਤੀਸਗੜ੍ਹ ਤੋਂ ਹੁਸ਼ਿਆਰਪੁਰ ਦੇ ਵਿੱਚ ਗੁਫਾਵਾਂ ਦੇਖਣ ਆਏ ਭਾਜੀ।
ਹੁਸ਼ਿਆਰਪੁਰ ਆਏ ਹਾਂ ਜੀ ਗੁਫਾਵਾਂ ਦੇਖਣ। ਸ਼ਿਵਾਲਿਕ ਮਾਊਂਟੇਨਸ ਕਹਿੰਦੇ ਬਹੁਤ ਵਧੀਆ ਨੇ,
ਠੀਕ ਆ, ਤੇ ਭਾਜੀ ਤੁਹਾਨੂੰ ਕਿੱਦਾਂ ਲੱਗਦਾ ਪਿਆ ਇੱਥੇ ਆ ਕੇ?
ਬਹੁਤ ਹੀ ਵਧੀਆ ਜੀ।
ਤੇ ਛੱਤੀਸਗੜ੍ਹ ਵਿੱਚ ਵੀ ਇਦਾਂ ਦੀਆਂ ਜਗ੍ਹਾਵਾਂ ਮਿਲਦੀਆਂ ਜਾਂ ਉੱਧਰ ਤਾਂ ਗਰਮੀ ਆ ਕਾਫੀ ਨਾ?
ਉੱਥੇ ਤਾਂ ਗਰਮੀ ਹੋ ਗਈ ਜੀ ਪੂਰੀ,
ਹਾਂਜੀ, ਕਿੰਨਾ ਟੈਂਪਰੇਚਰ ਹੋ ਜਾਂਦਾ?
ਉੱਥੇ ਹੋ ਜਾਂਦਾ ਚਾਲੀ ਕੁ ਡਿਗਰੀ ਹੋਣਾ ਜੀ ਹੁਣ।
ਠੀਕ ਆ ਠੀਕ ਆ ਜੀ।
ਚੱਲ ਇੱਕ ਹੋਰ ਮਿਲ ਗਈ ਗੁਫਾ ਹੈ।
ਚੱਲਦੇ ਚੱਲਦੇ ਸਾਨੂੰ ਹੋਰ ਇੱਕ ਗੁਫਾ ਮਿਲ ਗਈ ਆ,
ਹੁਣ ਉਹਦਾ ਮੁਆਇਨਾ ਕੀਤਾ ਜਾਊ ਜੀ।
ਮੁਆਇਨਾ ਕੀਤਾ ਜਾਊਗਾ।
ਪੁਰਾਣੇ ਸਮਿਆਂ 'ਚ ਭਾਜੀ ਜਿਹੜੇ ਕਈ ਸਾਡੇ ਸੰਤ ਫਕੀਰ ਹੋਏ ਆ, ਉਹ ਇਸ ਇਲਾਕਿਆਂ ਦੇ ਵਿੱਚ ਆ ਕੇ ਭਗਤੀ ਕਰਿਆ ਕਰਦੇ ਸੀਗੇ। ਅੱਜ ਕੱਲ ਤਾਂ ਟੂਰਿਸਟ ਪਲੇਸ ਬਣ ਚੁੱਕੇ ਆ ਇਹ।
ਉਹ ਵੀ ਤਾਂ ਹੀ ਸਾਡੇ ਬਜ਼ੁਰਗ ਨੂੰ ਪਤਾ, ਦੇਖੋ ਆਪੇ ਚੱਲਿਆ ਜਿੱਥੇ ਭਗਤੀ ਕਰਕੇ ਆਇਆ ਹੋਇਆ, ਉਹ ਲੈ ਚੱਲਿਆ ਸਾਨੂੰ ਉਧਰ ਹੀ।
ਸ਼ਾਂਤ। ਸਹੀ ਹੈ, ਸਹੀ ਹੈ। ਅੱਛਾ, ਕਿੱਦਾਂ ਲੱਗਦਾ ਤੁਹਾਨੂੰ ਇੱਧਰ ਆ ਕੇ?
ਵਧੀਆ, ਅੱਛਾ।
ਅੱਛਾ ਲੱਗਦਾ?
ਹਾਂਜੀ।
ਤੇ ਪੰਜਾਬ ਕਿਹੋ ਜਿਹਾ ਲੱਗਦਾ ਤੁਹਾਨੂੰ ਆਪਣੇ ਛੱਤੀਸਗੜ੍ਹ ਨਾਲੋਂ?
ਵਧੀਆ ਹੈ।
ਹੂੰ ਹੂੰ ਕੀ ਕੀ ਦੇਖਿਆ ਅੱਜ ਪਹਾੜਾਂ ਦੇ ਵਿੱਚ?
ਬਹੁਤ ਕੁਝ ਦੇਖਿਆ, ਖੂਹ ਦੇਖਿਆ, ਗੁਫਾ ਦੇਖੀ।
ਅੱਛਾ, ਖੂਹ ਦੇਖਿਆ, ਗੁਫਾ, ਪਾਣੀ ਦੇ ਵਿੱਚ ਤੁਸੀਂ ਉਹ ਜਿਹੜਾ ਚੱਲਦਾ ਪਾਣੀ ਉਹ 'ਚ ਵੀ ਚੱਲੇ ਨਾ, ਕਿੱਦਾਂ ਖੂਬ ਇੰਜੋਏ ਕੀਤਾ?
ਹੂੰ, ਹਾਂਜੀ, ਹਾਂ। ਹਾਂਜੀ।
ਇਸ ਟਾਈਮ ਟੈਂਪਰੇਚਰ ਮਦਾਨੇ ਭਾਜੀ ਧਿਆਨ ਨਾਲ, ਧਿਆਨ ਨਾਲ ਆਓ। ਦੇਖੋ ਸਾਡੇ ਕੈਮਰਾਮੈਨ ਸਾਹਿਬ ਡਿੱਗ ਚੁੱਕ ਚੁੱਕੇ ਸੀਗੇ।
ਰਸਤੇ ਰਸਤੇ ਇੰਨੇ ਖਤਰਨਾਕ ਨੇ, ਕੈਮਰੇ ਸਾਹਿਬ ਛਾਲ ਮਾਰਦੇ।
ਤੇ ਧਿਆਨ ਨਾਲ। ਤੇ ਜਿੱਦਾਂ ਆਪਾਂ ਗੱਲ ਕਰੀਏ ਕਿ ਬਾਹਰ ਆਵਾਜ਼ ਸੁਣ ਸਕਦੇ ਹਾਂ, ਆਵਾਜ਼ ਸੁਣੋ ਪਹਿਲਾਂ ਤਾਂ। ਆ ਮੈਂ ਤੁਹਾਨੂੰ ਭਾਜੀ ਇੱਕ ਮਿੰਟ ਮਾਈਕ ਨਾਲ ਹੁੰਦਾ, ਮੈਂ ਮਾਈਕ ਨੂੰ।
ਸਲਾਬ ਆ ਪੂਰੀ ਅੰਦਰ।
ਆਹ ਦੇਖੋ ਆ
ਇੱਧਰ ਬੜੇ ਹੋਣੇ ਨੇ ਉਹ।
ਪਾਣੀ ਦੀਆਂ ਛੱਲਾਂ ਹੋਵਣ, ਐਵੇਂ ਥੋੜੀ ਗੀਤ ਬਣ ਜਾਂਦੇ ਆ।
ਆਜਾ, ਠੰਡਾ ਅੰਦਰ,
ਆ ਜਾਓ, ਪਾਣੀ ਦੀ ਆਵਾਜ਼
ਟਾਰਚ ਨਹੀਂ ਹੈਗੀ।
ਆਂਟੀ ਵਾਲ ਨੂੰ ਜ਼ਰੂਰ, ਆਂਟੀ ਤੁਹਾਨੂੰ ਅਸੀਂ ਕਵਾਂਗੇ ਵਿੱਚ ਤੁਹਾਡਾ ਵੀਡੀਓ ਚਲਾਵਾਂਗੇ ਜ਼ਰੂਰ। ਬਹੁਤ ਹੀ ਸੋਹਣੀ ਲੋਕੇਸ਼ਨ। ਬਾਹਰ ਅਸੀਂ ਖੜੇ ਸੀਗੇ, ਸਾਨੂੰ ਧੁੱਪ ਲੱਗਦੀ ਸੀਗੀ ਤੇ
ਚੰਗੀ ਲੋਕੇਸ਼ਨ ਦੇਖਣ ਨੂੰ ਮਾੜਾ ਜਿਹਾ ਰਿਸਕ ਲੈਣਾ ਪੈਂਦਾ ਹੈਗਾ।
ਰਿਸਕ ਲੈਣਾ ਪੈਂਦਾ। ਇੱਥੇ ਠੰਡੀ ਹਵਾ ਆ ਰਹੀ ਆ, ਅਗਰ ਤੁਸੀਂ ਦੇਖੋ ਤਾਂ
ਹੂੰ, ਸਲਾਬ ਦੀ ਆ ਜੀ। ਲਓ ਜੀ, ਆਜੋ ਆਜੋ ਆਜੋ, ਕੋਈ ਨਹੀਂ। ਚਮਗਿੱਦੜ ਹੋਣੇ ਆ।
ਉਹ ਲੱਗੇ।
ਮੈਂ ਤਾਂ ਪਹਿਲਾਂ ਕਿਸੇ ਚਮਗਿੱਦੜਾਂ ਦੀ ਆਵਾਜ਼ ਆ ਤਾਂ ਭਾਜੀ ਮੰਨਦਾ ਨਹੀਂ,
ਇਹ ਗੁਫਾਵਾਂ ਦੇ ਵਿੱਚ ਜਾਣਾ ਸੌਖੀ ਗੱਲ ਨਹੀਂ, ਕਿਉਂਕਿ ਇੱਥੇ ਜੰਗਲੀ ਜਾਨਵਰਾਂ ਦਾ ਡਰ ਹੁੰਦਾ ਆ, ਜਾਂ ਫਿਰ ਚਮਗਿੱਦੜ ਵਗੈਰਾ ਜਾਂ ਕੋਈ ਹੋਰ ਵੀ ਸਾਡੇ ਰਿਸਕ ਵਾਲਾ ਕੰਮ ਆ,
ਤਾਂ ਹੀ ਅਸੀਂ ਵਾਪਸ ਮੁੜ ਗਏ।
ਤਾਂ ਹੀ ਅਸੀਂ ਵਾਪਸ ਮੁੜ ਗਏ ਆ।
ਇਹਦੇ ਲਈ ਸਾਨੂੰ ਬੀਅਰ ਗ੍ਰਿਲਸ ਨੂੰ ਬੁਲਾਉਣਾ ਪੈਣਾ।
ਜਾਂ ਤਾਂ ਹੋਵੇ ਨਾ ਭਾਜੀ ਇਸ ਇਲਾਕੇ ਦਾ ਕੋਈ ਬੰਦਾ ਸਾਡੇ ਨਾਲ, ਫਿਰ ਉਸ ਬੰਦੇ ਨਾਲ ਅਸੀਂ ਅੰਦਰ ਜਾਏ, ਪਤਾ ਹੁੰਦਾ ਸਾਰੀਆਂ ਗਤੀਵਿਧੀਆਂ ਦਾ।
ਹਾਂ, ਫੇਰ ਜਾ ਸਕਦਾ ਬੰਦਾ, ਉਹਨਾਂ ਨੂੰ ਪਤਾ ਹੁੰਦਾ ਜੀ।
ਆਹ ਦੇਖੋ ਭਾਜੀ ਇੱਧਰ, ਮੈਂ
ਰਾਜ ਵੀ ਪੈਰ ਦੇਖ ਕੇ ਪੁੱਤ।
ਕਿੰਨੀ ਸੋਹਣੀ ਲੋਕੇਸ਼ਨ ਭਾਜੀ। ਆਂਟੀ ਜੀ, ਪਹਿਲਾਂ ਤਾਂ ਤੁਹਾਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂਜੀ ਬੇਟਾ। ਸਤਿ ਸ਼੍ਰੀ ਅਕਾਲ ਬੇਟਾ।
ਤੁਸੀਂ ਸਾਡੇ ਵੀਡੀਓ ਦੇਖ ਰਹੇ ਭੈਣ ਭਰਾਵਾਂ ਨੂੰ ਮਤਲਬ ਇੱਕ ਮੈਸੇਜ ਦੇਣਾ ਚਾਹੁੰਦੇ ਆ, ਤੇ ਉਹ ਹੁਣ ਮੈਸੇਜ ਦੋ, ਪਹਿਲਾਂ ਆਪਣਾ ਮੈਸੇਜ ਤੁਸੀਂ ਸਾਰੇ।
ਹਾਂਜੀ, ਜ਼ਰੂਰ। ਹਾਂਜੀ, ਮੇਰਾ ਮੈਸੇਜ ਇਹੀ ਹੈ ਭੈਣ ਭਰਾਵਾਂ ਨੂੰ ਕਿ ਤੁਸੀਂ ਟੂਰਿਸਟ ਜਗ੍ਹਾ ਤੇ ਆਉਂਦੇ ਹੋ, ਇੱਥੇ ਆ ਕੇ ਪਲਾਸਟਿਕ ਵਗੈਰਾ, ਬੋਤਲਾਂ ਵਗੈਰਾ ਦਾ ਗੰਦ ਪਾਉਂਦੇ ਹੋ, ਉਹ ਨਹੀਂ ਪਾਉਣਾ ਚਾਹੀਦਾ ਤੁਹਾਨੂੰ।
ਹਾਂਜੀ
ਇਹ ਬਹੁਤ ਅੱਛੀ ਜਗ੍ਹਾ ਹੈ ਆਪਣਾ ਵਾਤਾਵਰਨ ਸੰਭਾਲ ਕੇ ਰੱਖੋ।
ਹਾਂਜੀ, ਪੀਸਫੁਲ ਏਰੀਆ ਆ।
ਪੀਸਫੁਲ ਏਰੀਆ, ਬਹੁਤ ਬਹੁਤ ਹ- ਠੰਡੀਆਂ ਹਵਾਵਾਂ ਬਹੁਤ ਸੋਹਣੀਆਂ ਚੱਲਦੀਆਂ ਨੇ।
ਤੇ ਦੇਖੋ ਆਂਟੀ, ਹੁਣ ਜਿੱਦਾਂ ਹੁਣ ਆਪਾਂ ਇੱਕ ਗੱਲ ਕਰੀਏ, ਤੁਹਾਡਾ ਉਹ ਪੋਤਾ ਜੀ, ਪੋਤਾ ਨਿੱਕਾ ਬੱਚਾ ਆ, ਪਾਣੀ ਦੇ ਵਿੱਚ ਉਹ ਝਰਨੇ ਦੇ ਵਿੱਚ ਲੰਘ ਰਿਹਾ ਸੀ, ਅਚਾਨਕ ਕੋਈ ਦਾਰੂ ਪੀ ਕੇ ਜਾਂ ਮਤਲਬ ਕੋਈ ਬੀਅਰ ਦੀ ਬੋਤਲ ਤੋੜ ਕੇ ਵਿੱਚ ਸਿੱਟੀ ਹੋਵੇ ਤਾਂ ਉਹਦੇ ਪੈਰ ਤੇ ਲੱਗ ਸਕਦੀ ਆ।
ਹਾਂਜੀ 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 ਹਾਂ, ਬਿਲਕੁਲ, ਸਾਰਿਆਂ ਦੇ ਹੋ ਸਾਰਿਆਂ ਦੇ ਹੀ ਲੱਗ ਸਕਦੀ ਹੈ, ਸਾਰੇ ਦੇ ਬੱਚੇ ਇੱਕੋ ਜਿਹੇ ਨੇ।
ਹਾਂਜੀ ਹਾਂਜੀ ਹਾਂਜੀ।
ਇਸ ਕਰਕੇ ਮੇਰਾ ਮੈਸੇਜ ਇਹੀ ਹੈ, ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਨੂੰ ਕਿ ਪਲਾਸਟਿਕ ਦੀਆਂ ਬੋਤਲਾਂ, ਕੱਚ ਦੀਆਂ ਬੋਤਲਾਂ ਔਰ ਪਲਾਸਟਿਕ ਦੇ ਬੈਗ ਕੁਛ ਨਹੀਂ ਸਿੱਟਣਾ, ਸਿੱਟੋ ਨਾ, ਪਾ ਕੇ ਉਹਦੇ ਵਿੱਚ ਸਿੱਟੋ।
ਕੋਈ ਵੀ ਚੀਜ਼ ਖਾਣ ਪੀਣ ਵਾਲੀ ਆਪਣਾ ਲਿਫਾਫਾ ਲਿਆਓ, ਪਾ ਕੇ ਤਾਂ ਆਪਣੇ ਘਰ ਹੀ ਲੈ ਜਾਓ।
ਬਿਲਕੁਲ ਬਿਲਕੁਲ।
ਤੇ ਆਂਟੀ, ਤੇ ਕਿੱਦਾਂ ਲੱਗਾ ਤੁਹਾਨੂੰ ਆ ਕੇ ਨੇਚਰ ਵਿੱਚ?
ਬਹੁਤ ਅੱਛਾ ਲੱਗਿਆ ਬੇਟਾ। ਹਾਂ, ਨੇਚਰ ਦੇ ਵਿੱਚ।
ਨੇਚਰ ਦੇ ਹੁਣ ਤੁਸੀਂ ਗੋਦ ਦੇ ਵਿੱਚ ਬੈਠੇ ਹੋਏ ਆ, ਸਕੂਨ ਕਿੰਨਾ ਦੇਖੋ, ਚਾਰੇ ਪਾਸੇ ਪਹਾੜ, ਸ਼ਾਂਤਮਈ ਏਰੀਆ, ਖੁੱਲੀਆਂ ਹਵਾਵਾਂ।
ਹਾਂ ਹਾਂ, ਬਿਲਕੁਲ ਬਿਲਕੁਲ, ਬਹੁਤ ਵਧੀਆ। ਹਾਂ ਹਾਂ ਹਾਂ।
ਤੇ ਇਹ ਪੋਤਾ ਤੁਹਾਡਾ, ਦਾਦੀ ਜੀ, ਫਿਰ ਦਾਦੀ ਜੀ ਨੂੰ ਲੈ ਕੇ ਆਇਆ ਨਾਲ ਹਨਾ,
<laughs> ਹਾਂ,
ਹਾਂਜੀ।
ਹੋਰ
ਕਿਵੇਂ ਲੱਗ ਰਿਹਾ?
ਵਧੀਆ।
ਵਧੀਆ ਲੱਗ ਰਿਹਾ।
ਵਧੀਆ ਲੱਗ ਰਿਹਾ।
ਹਾਂ, ਇਹੀ ਲੈ ਇਹੀ ਘੁਮਾਉਣ ਲੈ ਕੇ ਆਇਆ
ਤੇ ਇਹ ਤੁਹਾਡੀ ਵੀਡੀਓ ਨਾ ਆਪਾਂ YouTube ਤੇ ਚਾੜ ਦੇਣੀ ਆ।
ਠੀਕ ਆ।
ਸਾਨੂੰ, ਹਨਾ। ਹਾਂ, ਇਹ ਬਿਲਕੁਲ,
ਦੁਬਾਰਾ ਫੇਰ ਆਉਂਗੇ?
ਹਾਂਜੀ।
ਆਪਣੇ ਦੋਸਤਾਂ ਨੂੰ ਵੀ ਲੈ ਕੇ ਆਊਗਾ ਹੁਣ ਤਾਂ, ਦੱਸੂਗਾ ਨਾ ਜਾ ਕੇ।
ਚਲੋ, ਤੇ
ਹਾਂਜੀ।
ਹਾਂ
ਤੇ ਹੁਣ ਸਾਰਿਆਂ ਨੂੰ ਇਹ ਕਹਿ ਦੇਣਾ ਕਿ ਚੈਨਲ ਸਾਡਾ ਸਬਸਕ੍ਰਾਈਬ ਕਰਨਾ, ਕਹੋ ਸਾਰਿਆਂ ਨੂੰ ਮੈਸੇਜ ਦਿਓ।
ਹਾਂ
ਚੈਨਲ ਸਾਡਾ ਸਬਸਕ੍ਰਾਈਬ ਕਰਨਾ।
ਤੋ ਸਾਰੇ ਜਾਣੇ ਕਰਿਓ ਜੀ ਜਰੂਰ ਸਬਸਕ੍ਰਾਈਬ। ਚੱਲਦੇ ਆ ਅੱਗੇ, ਹੋਰ ਵੀ ਦੇਖਦੇ ਆ ਇੱਥੋਂ ਨਜ਼ਾਰੇ।
ਹਾਂ।